ਜਿਨ੍ਹਾਂ ਵੀਰਾਂ ਦੇ ਪਸ਼ੂ ਗੱਭਣ ਨਹੀਂ ਰਹਿੰਦੇ ਜਾਂ ਹੀਟ ਦੇ ਵਿੱਚ ਕੋਈ ਪ੍ਰੋਬਲਮ ਆ, ਪ੍ਰੋਪਰ ਢੰਗ ਦੇ ਨਾਲ ਪਸ਼ੂ ਹੀਟ ਦੇ ਵਿੱਚ ਨਹੀਂ ਆ ਰਹੇ, ਇਹ ਵੀਡੀਓ ਉਹਨਾਂ ਦੇ ਲਈ ਖਾਸ ਆ। ਸੋ ਸਾਰੀ ਵੀਡੀਓ ਧਿਆਨ ਦੇ ਨਾਲ ਜ਼ਰੂਰ ਦੇਖਿਓ। ਪਸ਼ੂ ਨੂੰ ਗੱਭਣ ਕਰਨ ਦਾ ਤਰੀਕਾ ਤੇ ਉਸ ਤੋਂ ਬਾਅਦ ਉਹਨੂੰ ਚੈੱਕ ਕਰਨ ਦਾ ਤਰੀਕਾ ਬਿਨਾਂ ਹੱਥ ਪਾਏ। ਸੋ ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦਾ ਬੈਲ ਦਾ ਬਟਨ ਜ਼ਰੂਰ ਦਬਾ ਲਿਓ, ਤਾਂ ਜੋ ਤੁਹਾਨੂੰ ਆਪਣੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਕਿਸਾਨ ਵੀਰੋ, ਇਸ ਗਾਂ ਦੀ ਜਿਹੜੀ ਵੀਡੀਓ ਆਪਣੇ ਚੈਨਲ ਦੇ ਉੱਪਰ ਪਹਿਲਾਂ ਵੀ ਅਪਲੋਡ ਹੋ ਚੁੱਕੀ ਆ। ਸੋ ਇਸ ਨੂੰ ਆਪਾਂ ਸੈਂਕਰੋ ਨਾਲ ਜਿਹੜਾ ਗੱਭਣ ਕੀਤਾ ਗਿਆ ਹੈਗਾ, ਸੈਂਕਰੋ ਵਿਧੀ ਦੇ ਨਾਲ ਰਾਹੀਂ। ਸੋ ਕਿਸਾਨ ਵੀਰੋ, ਇਹ ਪ੍ਰੋਪਰ ਢੰਗ ਦੇ ਵਿੱਚ ਹੀਟ ਦੇ ਵਿੱਚ ਜਿਹੜੀ ਗਾਂ ਆਪਣੀ ਇਹ ਨਹੀਂ ਆ ਰਹੀ ਸੀ, ਸੋ ਇਹਨੂੰ ਆਪਾਂ ਸੈਂਕਰੋ ਰਾਹੀਂ ਗੱਭਣ ਕੀਤਾ। ਸੋ ਅੱਜ ਇਹਨੂੰ ਆਪਾਂ ਚੈੱਕ ਕਰਨ ਜਾ ਰਹੇ ਹਾਂ ਕਿੱਟ ਰਾਹੀਂ, ਜਿਹੜੀ ਕਿ ਹੁਣ ਨਵੀਂ ਕਿੱਟ ਚੱਲੀ ਆ, ਤੁਹਾਨੂੰ ਸਭ ਨੂੰ ਪਤਾ ਹੀ ਆ। ਸੋ ਉਸ ਕਿੱਟ ਦੇ ਰਾਹੀਂ ਇਹਨੂੰ ਆਪਾਂ ਚੈੱਕ ਕਰਨ ਜਾ ਰਹੇ ਹਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਗੀ। ਸੋ ਹੱਥ ਪਾਉਣ ਦੇ ਨਾਲ ਕਈ ਵਾਰੀ ਪਸ਼ੂ ਜਿਹੜਾ ਕਿ ਬੱਚਾ ਵਗੈਰਾ ਸੁੱਟ ਜਾਂਦਾ, ਸੋ ਉਸ ਨਾਲ ਵੱਡੀ ਜਿਹੜਾ ਪ੍ਰੋਬਲਮ ਖੜ੍ਹੀ ਹੋ ਜਾਂਦੀ ਆ। ਸੋ ਇਹਦਾ ਵਧੀਆ ਸੌਖਾ ਢੰਗ ਆ, ਸੌਖਾ ਤਰੀਕਾ ਤੇ ਪੱਕਾ ਇਹਦਾ ਜਿਹੜਾ ਕਿ ਰਿਜ਼ਲਟ ਹੈਗਾ। ਸੋ ਇਹ ਕਿੱਟ ਤੁਹਾਡੇ ਸਾਹਮਣੇ ਆ। ਸੋ ਜਿਹੜੇ ਇਸ ਗਾਂ ਦਾ ਟਰੀਟਮੈਂਟ ਆ, ਉਹ Doctor ਗੁਰਪ੍ਰੀਤ ਸਿੰਘ ਜਲਾਲ ਜਿਨ੍ਹਾਂ ਨੇ ਕੀਤਾ ਹੈਗਾ। ਸੋ ਬਹੁਤ ਵਧੀਆ ਵੀਰ ਸਲਾਹ ਦਿੰਦਾ ਹੈਗਾ, ਬਹੁਤ ਵਧੀਆ ਟਰੀਟਮੈਂਟ ਕਰਦਾ। ਸੋ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਜ਼ਰੂਰ ਤੁਹਾਡੇ ਤੁਹਾਡੇ ਨਾਲ ਇਹਦਾ ਇਹਨਾਂ ਦਾ ਨੰਬਰ ਜਿਹੜਾ ਆਪਾਂ ਮੈਂਸ਼ਨ ਕਰਾਂਗੇ, ਸੋ ਉਹਨਾਂ ਨਾਲ ਤੁਸੀਂ ਸਲਾਹ ਕਰ ਸਕਦੇ ਹੋ, ਬੁਲਾ ਸਕਦੇ ਹੋ। ਤੇ ਕੋਈ ਪਸ਼ੂ ਗੱਭਣ ਨਹੀਂ ਰਹਿੰਦਾ ਤਾਂ ਤੁਸੀਂ ਇਹਨਾਂ ਦੀ ਸਲਾਹ ਜ਼ਰੂਰ ਲੈ ਸਕਦੇ ਹੋਗੇ। ਸੋ ਕਿਸਾਨ ਵੀਰੋ, ਸਭ ਤੋਂ ਪਹਿਲਾਂ ਕਿੱਟ ਦੇ ਵਿੱਚ ਇਹਦੇ ਵਿੱਚ ਵਿੱਚ ਹੀ ਦਵਾਈ ਹੁੰਦੀ ਹੈ, ਸਭ ਕੁਝ ਵਿੱਚ ਹੀ ਹੁੰਦਾ। ਸੋ ਤੁਸੀਂ ਕਰਨਾ ਕੀ ਹੈ, ਤਕਰੀਬਨ ਤਿੰਨ ਸੌ ਤੋਂ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਮਿਲ ਜਾਣੀ ਹੈਗੀ ਮੈਡੀਕਲ ਤੋਂ। ਸੋ ਸਭ ਤੋਂ ਪਹਿਲਾਂ ਤੁਸੀਂ ਪਸ਼ੂ ਦਾ ਜਿਹੜਾ ਬਲੱਡ ਲੈਣਾ ਗਾ, ਤਿੰਨ ਬੂੰਦਾਂ ਜਿਹੜਾ ਬਲੱਡ ਦੀਆਂ ਇਸ ਕਿੱਟ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੇ ਨਾਲ ਪਾ ਦੇਣੀਆਂ। ਉਸ ਤੋਂ ਬਾਅਦ ਇਹਦੇ ਨਾਲ ਇੱਕ ਸ਼ੀਸ਼ੀ ਮਿਲਦੀ ਹੈ ਕਿੱਟ ਦੇ ਵਿੱਚ ਹੀ। ਸੋ ਉਹ ਸ਼ੀਸ਼ੀ ਦੇ ਵਿੱਚੋਂ ਤੁਸੀਂ ਦਵਾਈ ਜਿਹੜੀ ਕਿ ਤਿੰਨ ਬੂੰਦਾਂ ਤਿੰਨ ਬੂੰਦਾਂ ਬਲੱਡ ਦੀਆਂ ਤੇ ਤਿੰਨ ਬੂੰਦਾਂ ਜਿਹੜੀ ਕਿ ਦਵਾਈ ਦੀਆਂ ਤੁਸੀਂ ਵਿੱਚ ਮਿਕਸ ਕਰ ਦੇਣੀਆਂ ਗੀਆਂ। ਸੋ ਉਸ ਤੋਂ ਬਾਅਦ ਇਹ ਤਕਰੀਬਨ ਦਸਾਂ ਮਿੰਟਾਂ ਬਾਅਦ ਰਿਜ਼ਲਟ ਤੁਹਾਡੇ ਸਾਹਮਣੇ ਹੋਵੇਗਾ। ਸੋ ਜਿਹੜਾ ਗਾਂ ਦਾ ਬਲੱਡ ਲੈਣਾ, ਉਹ ਆਪਾਂ ਕੰਨ ਤੋਂ ਜਾਂ ਗਾਂ ਦੀ ਜਿਹੜੀ ਧੌਣ ਤੋਂ ਆਪਾਂ ਨਾੜ ਆਉਂਦੀ ਆ, ਜਾਂ ਫਿਰ ਆਪਾਂ ਪੂਛ ਦੇ ਨੀਚੋਂ ਲੈ ਸਕਦੇ ਹਾਂ। ਤਿੰਨ ਜਗ੍ਹਾ ਤੋਂ ਆਪਾਂ ਬਲੱਡ ਲੈ ਸਕਦੇ ਹਾਂ। ਇਹ ਸਾਰੀ ਜਿਹੜੀ ਪ੍ਰੋਪਰ ਜਾਣਕਾਰੀ ਹੈ ਇਹ ਕਿੱਟ ਦੇ ਉੱਪਰ ਦਿੱਤੀ ਹੁੰਦੀ ਆ। ਸੋ ਇਸ ਤਰ੍ਹਾਂ ਦੇ ਨਾਲ ਇਹ ਜਿਹੜਾ ਰਿਜ਼ਲਟ ਤੁਹਾਡੇ ਸਾਹਮਣੇ ਦਸਾਂ ਮਿੰਟਾਂ ਦੇ ਵਿੱਚ ਆ ਜਾਣਾ। ਸੋ ਇਸ ਦੇ ਇਸ ਕਿੱਟ ਦੇ ਰਾਹੀਂ ਆਪਾਂ ਜਿਹੜਾ ਕਿ ਪਸ਼ੂ ਨੂੰ ਤਿੰਨ ਮਹੀਨੇ ਉਡੀਕਣ ਦੀ ਲੋੜ ਨਹੀਂ ਚੈੱਕ ਕਰਨ ਦੇ ਲਈ। ਸੋ ਇਹ ਤੁਸੀਂ ਅਠਾਈ ਦਿਨਾਂ ਤੋਂ ਬਾਅਦ ਵੀ ਚੈੱਕ ਕਰ ਸਕਦੇ ਹੋ, ਅਠਾਈ ਜਾਂ ਤੀਹ ਦਿਨਾਂ ਦੇ ਪਸ਼ੂ ਇਹਦੇ ਨਾਲ ਚੈੱਕ ਹੋ ਜਾਂਦੇ ਆ। ਸੌਖਾ ਤਰੀਕਾ, ਪਸ਼ੂ ਔਖਾ ਨਹੀਂ ਹੁੰਦਾ, ਕੋਈ ਰਿਸਕ ਨਹੀਂ ਗਾ। ਸੋ ਇਸ ਢੰਗ ਦੇ ਨਾਲ ਤੁਸੀਂ ਜਿਹੜਾ ਕਿ ਪਸ਼ੂ ਨੂੰ ਚੈੱਕ ਕਰ ਸਕਦੇ ਆ। ਸੋ ਕਿਸਾਨ ਵੀਰੋ, ਤੁਹਾਡੇ ਸਾਹਮਣੇ ਹੈਗੇ ਇਹਦੀਆਂ ਦੋ ਹੁਣ ਜਿਹੜੇ ਦੋ ਲਾਈਨਾਂ ਡਾਰਕ ਹੋ ਚੁੱਕੀਆਂ, ਮਤਲਬ ਇਹ ਆਪਣਾ ਜਿਹੜਾ ਪਸ਼ੂ ਉਹ ਗੱਭਣਾ, Pregnant ਹੈਗਾ। ਸੋ ਓਕੇ ਹੈਗਾ ਜਮਾ ਇਹਦੀ ਰਿਪੋਰਟ। ਸੋ ਇਹ ਆਪਾਂ ਸੈਂਕਰੋ ਦੇ ਨਾਲ ਪਸ਼ੂ ਗੱਭਣ ਕੀਤਾ ਸੈਂਕਰੋ ਵਿਧੀ ਰਾਹੀਂ। ਜੇ ਤੁਸੀਂ ਜਾਣਨਾ ਚਾਹੁੰਦੇ ਤਾਂ ਆਪਣੀ ਵੀਡੀਓ ਜਿਹੜੀ ਆਪਣੇ ਚੈਨਲ ਦੇ ਉੱਪਰ ਪਈ ਹੋਈ ਆ। ਇਸ ਤਰ੍ਹਾਂ ਦੇ ਨਾਲ ਜਿਹੜਾ ਕਿ ਇਹ ਚੈੱਕ ਕਰਨ ਦੇ ਜਿਹੜਾ ਇੱਕ ਇਹ ਵਧੀਆ ਸਿਸਟਮ ਹੈਗਾ, ਸੋ ਪੱਕਾ ਰਿਜ਼ਲਟ ਹੈਗਾ, ਪਸ਼ੂ ਔਖਾ ਨਹੀਂ ਹੁੰਦਾ। ਸੋ ਗਰਮੀ ਬਹੁਤ ਜ਼ਿਆਦਾ ਗੀ, ਸੋ ਇਸ ਕਰਕੇ ਇਹ ਸੇਫ ਆ, ਵਧੀਆ ਗਾ ਤੇ ਤੁਸੀਂ ਵਰਤ ਸਕਦੇ ਹੋ। ਸੋ ਤੁਹਾਨੂੰ ਕੋਈ ਵੀ ਸਲਾਹ ਦੀ ਲੋੜ ਹੋਵੇ, ਕੋਈ ਪਸ਼ੂ ਰਹਿੰਦਾ ਨਾ ਹੋਵੇ ਗੱਭਣ, ਤਾਂ ਤੁਸੀਂ Doctor ਗੁਰਪ੍ਰੀਤ ਸਿੰਘ ਜੀ ਨਾਲ ਜਲਾਲ, ਉਹਨਾਂ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਉਹਨਾਂ ਦਾ ਨੰਬਰ ਆਪਾਂ ਲਗਾਤਾਰ ਸਕਰੀਨ ਦੇ ਉੱਪਰ ਚਲਾ ਰਹੇ ਹਾਂ, ਤੁਸੀਂ ਉਹਨਾਂ ਦੇ ਨਾਲ ਕੋਈ ਵੀ ਸਲਾਹ ਲੈ ਸਕਦੇ ਹੋ। ਸੋ ਬਹੁਤ ਵਧੀਆ ਭਰਾ ਟਰੀਟਮੈਂਟ ਕਰਦਾ। ਸੋ ਇਸ ਤਰ੍ਹਾਂ ਪੂਰਾ ਪ੍ਰੋਪਰ ਜਾਣਕਾਰੀ ਕਿੱਟ ਦੇ ਉੱਪਰ ਦਿੱਤੀ ਹੁੰਦੀ ਆ, ਸੋ ਤੁਸੀਂ ਦੇਖ ਸਕਦੇ ਹੋ। ਸੋ ਇਹ ਆਪਾਂ ਜਿਹੜੀ ਗਾਂ ਅੱਜ ਆਪਣੀ ਗੱਭਣ ਚੈੱਕ ਪਾਸ ਹੋ ਚੁੱਕੀ ਹੈਗੀ ਤੇ ਹੁਣ ਆਪਾਂ ਤੁਹਾਡੇ ਕਰਾਉਣੇ Doctor ਗੁਰਪ੍ਰੀਤ ਸਿੰਘ ਜੀ ਨਾਲ ਗੱਲਬਾਤ।
ਜੀ ਗਾਂ ਗੱਭਣ ਆ ਸਾਡੀ, ਚੈੱਕ ਕਰੀਏ ਅਸੀਂ ਮਹੀਨੇ ਦੀ। ਕਿੱਟ ਨਾਲ ਕਰੀਏ ਚੈੱਕ। ਵਧੀਆ ਰਿਜ਼ਲਟ ਆ ਵੀਰੇ ਕਿੱਟ ਦਾ, ਇਹਦੇ ਨੇ ਕਰ ਲਿਆ ਕਰੋ, ਨਾਲੇ ਮਹੀਨੇ ਦੀ ਤਾਂ ਪਤਾ ਲੱਗ ਜਾਂਦਾ, ਤਿੰਨ ਮਹੀਨੇ ਵੇਟ ਕਰਨ ਦੀ ਲੋੜ ਨਹੀਂ, ਨਾ ਹੱਥ ਪਾਉਣ ਦੀ ਲੋੜ ਪਵੇ, ਗਰਮੀ ਹੈਗੀ ਆ। ਤੇ ਇਹਦਾ ਬਹੁਤ ਵਧੀਆ ਰਿਜ਼ਲਟ ਆ। ਲੈ ਵੀ ਭਿੰਦਰ, ਪਾਰਟੀ ਹੋ ਗਈ ਤੇਰੇ ਜਿੰਮੇ। ਆ ਵੇਖ ਲਾ, ਸੀ ਤੇ ਟੀ ਆ ਗਈਆਂ, ਬੀ ਲਾਈਟ ਆ, ਉਹ ਦੋਵੇਂ ਡਾਰਕ ਆ ਤੇ ਗੱਭਣ ਆ ਇਹ।
ਠੀਕ।